ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ।
ਵਿਰਕ ਸਾਹਿਬ, ਤੁਹਾਡਾ ਆਉਣ ਤੇ ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਵਿਰਕ ਸਾਹਿਬ, ਅੱਜ ਦਾ ਜਿਹੜਾ ਵਿਸ਼ਾ ਆਪਣਾ, ਉਹ ਇੱਕ ਐਮਰਜੈਂਸੀ ਫਿਲਮ ਰਿਲੀਜ਼ ਹੋਈ ਆ ਕੰਗਨਾ ਰਨੌਤ ਦੀ।
ਜੀ।
ਉਹਦੇ ਬਾਰੇ ਬੜਾ ਹੀ ਚਰਚਾ ਤੇ ਬੜਾ ਮਤਲਬ ਪੰਜਾਬ ਦੇ ਵਿੱਚ ਰੌਲਾ ਰੱਪਾ ਜਿਹਾ ਪਿਆ ਹੋਇਆ।
ਜੀ ਜੀ।
ਕੰਗਨਾ ਰਨੌਤ ਦੀ ਜਿਹੜੀ ਪਿਕਚਰ ਹੈ ਜੀ, ਇਹ ਪੰਜਾਬ ਵਿੱਚ ਇਹਦਾ ਕਿਸ ਤਰ੍ਹਾਂ ਪਬਲਿਕ ਤੇ ਜਿਹੜੀ ਸੰਗਤ ਹੈ, ਸਿੱਖ ਸੰਗਤ ਵਿਰੋਧ ਕਰ ਰਹੀ ਹੈ ਜੀ?
ਵੇਖੋ ਜੀ, ਵੈਸੇ ਜਿਹੜਾ ਕੰਗਨਾ ਰਨੌਤ ਨਾਂ ਹੀ ਹੈ ਨਾ ਜੀ, ਇਹ ਸ਼ੁਰੂ ਤੋਂ ਹੀ ਵਿਰੋਧ ਵਾਲਾ ਹੀ ਰਿਹਾ। ਭਾਵੇਂ ਕਿ ਉਹ ਅੱਜ ਫਿਲਮ ਕਰਕੇ ਇੱਕ ਵਿਰੋਧ ਹੋ ਰਿਹਾ। ਇਸ ਤੋਂ ਪਹਿਲਾਂ ਤੁਸੀਂ ਵੇਖਿਆ ਹੋਣਾ ਕਿ ਜਦੋਂ ਕਿਸਾਨੀ ਸੰਘਰਸ਼ ਚੱਲਦਾ ਸੀ, ਉਦੋਂ ਇਹਦੀਆਂ ਪੰਜਾਬ ਪ੍ਰਤੀ, ਪੰਜਾਬ ਦੇ ਕਿਸਾਨਾਂ ਪ੍ਰਤੀ, ਸਾਡੀਆਂ ਮਾਵਾਂ ਭੈਣਾਂ ਪ੍ਰਤੀ ਬੜੀਆਂ ਗਲਤ ਟਿੱਪਣੀਆਂ ਸਨ, ਜਿਹਦੇ ਕਰਕੇ ਵੀ ਇਹਦਾ ਪੰਜਾਬ ਦੇ ਵਿੱਚੋਂ ਤੇ ਖਾਸ ਕਰਕੇ ਜਿੱਥੇ ਤੱਕ ਵੀ ਸਾਡਾ ਕਿਸਾਨ ਭਾਈਚਾਰਾ ਬੈਠਾ, ਸਿੱਖ ਭਾਈਚਾਰਾ ਬੈਠਾ, ਉਹਨੇ ਰੱਜਵਾਂ ਵਿਰੋਧ ਕੀਤਾ ਸੀ। ਹੁਣ ਗੱਲ ਰਹਿ ਗਈ ਫਿਲਮ ਦੀ। ਫਿਲਮ ਦਾ ਇਸ ਕਰਕੇ ਵਿਰੋਧ ਨਹੀਂ ਕੀਤਾ ਜਾ ਰਿਹਾ ਕਿ ਉਹ ਉਦੋਂ ਦੀਆਂ ਟਿੱਪਣੀਆਂ ਕਰਕੇ। ਫਿਲਮ ਦਾ ਹੁਣ ਇੱਕ ਨਵਾਂ ਇਹਨੇ ਵਿਵਾਦ ਪੈਦਾ ਕਰਤਾ। ਜਿਹੜੀ ਐਮਰਜੈਂਸੀ ਇੰਦਰਾ ਗਾਂਧੀ ਨੇ ਲਾਈ ਸੀ ਦੇਸ਼ ਦੇ ਉੱਤੇ, ਉਹ ਇੰਦਰਾ ਗਾਂਧੀ ਦੀ ਐਮਰਜੈਂਸੀ ਨੂੰ ਵਿਖਾਉਣ ਦੇ ਬਦਲੇ ਜਾਂ ਗਲਤ ਠਹਿਰਾਉਣ ਦੇ ਬਦਲੇ ਉਹਨੇ ਵਿੱਚ ਜਿਹੜੇ ਸਿੱਖ ਕਿਰਦਾਰਾਂ ਦਾ ਰੋਲ ਬੜਾ ਘਟੀਆ ਤਰੀਕੇ ਨਾਲ ਪੇਸ਼ ਕੀਤਾ ਹੈ, ਜਿਹੜਾ ਕਿ ਇੱਕ ਇਹਦੀ ਫਿਲਮ ਦਾ ਟ੍ਰੇਲਰ ਕੋਈ ਸਮਾਂ ਪਹਿਲੋਂ ਸਾਰੀਆਂ ਸਿੱਖ ਸੰਸਥਾਵਾਂ ਦੇ ਨਜ਼ਰ ਸਾਹਮਣੇ ਆਇਆ। ਉਹਦੇ ਵਿੱਚ ਜਿਹੜੇ ਸਾਡੇ ਸਿੱਖ ਕਿਰਦਾਰ ਸਨ, ਜਿਵੇਂ ਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਾਂ ਜਿਹੜੀਆਂ ਹੋਰ ਸਾਡੇ Shiromaniakali ਦਲ ਦਾ ਜਿਹੜਾ ਉਸ ਵੇਲੇ ਐਜੀਟੇਸ਼ਨ ਸੀ, ਉਹਦੇ 'ਚ ਇਹਨੇ ਸਿੱਖ ਕਿਰਦਾਰਾਂ ਨੂੰ ਬੜਾ ਹੋਰ ਤਰੀਕੇ ਨਾਲ ਪੇਸ਼ ਕੀਤਾ ਸੀ ਕਿ ਜਿਵੇਂ ਸਿੱਖ ਜਿਹੜੇ ਉਹ ਇੱਕ ਲੜਾਕੂ ਤੇ ਲੋਕਾਂ ਨੂੰ ਨਜਾਇਜ਼ ਮਾਰਨ ਵਾਲੇ, ਇਸ ਤਰ੍ਹਾਂ ਦਾ ਜਿਹੜਾ ਕਿਰਦਾਰ ਹੈ ਸਿੱਖਾਂ ਦਾ ਪੇਸ਼ ਕੀਤਾ ਸੀ। ਉਹਦੇ ਕਾਰਨ ਜਿਹੜੀਆਂ ਵੱਖ-ਵੱਖ ਸਿੱਖ ਸੰਸਥਾਵਾਂ ਨੇ ਇੱਕ ਬੜੀ ਜ਼ਬਰਦਸਤ ਆਵਾਜ਼ ਉਠਾਈ ਸੀ ਕਿ ਫਿਲਮ ਜਿਹੜੀ ਹੈ ਰਿਲੀਜ਼ ਨਹੀਂ ਹੋਣੀ ਚਾਹੀਦੀ। ਸਾਡੀ ਜਿਹੜੀ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਉਹਨੇ ਵੀ ਭਾਰਤ ਸਰਕਾਰ ਨੂੰ ਵੀ ਤੇ ਜਿਹੜਾ ਭਾਰਤ ਸਰਕਾਰ ਦੇ ਅਧੀਨ ਜਿਹੜਾ ਇਹ ਫਿਲਮਾਂ ਨੂੰ ਜਾਰੀ ਕਰਦਾ ਸੈਂਸਰ ਬੋਰਡ, ਉਹਨੂੰ ਵੀ ਲਿਖਤੀ ਰੂਪ 'ਚ ਭੇਜਿਆ ਪਰ ਜਿਹੜਾ ਹੁਣ ਜਿਹੜਾ ਨਵੀਂ ਗੱਲ ਆਈ ਹੈ ਕਿ ਇਹ ਫਿਲਮ ਨੂੰ ਅੱਜ ਇਹਨਾਂ ਨੇ ਰਿਲੀਜ਼ ਕੀਤਾ ਹੈ, ਉਹਦੇ ਬਾਰੇ ਨਾ ਤਾਂ ਇਹਨਾਂ ਨੇ ਕਿਸੇ ਵੀ ਸਿੱਖ ਸੰਸਥਾ ਨੂੰ ਉਹਦੇ ਬਾਰੇ ਦੱਸਿਆ ਕਿ ਜਿਹੜੇ ਤੁਹਾਡੇ ਇਤਰਾਜ਼ਯੋਗ ਸੀਨ ਸੀ ਜਾਂ ਕੋਈ ਗੱਲਾਂ ਸੀ ਉਹ ਅਸੀਂ ਕੱਟ ਦਿੱਤੀਆਂ ਹੈ ਕਿ ਨਹੀਂ ਕੱਟ ਦਿੱਤੀਆਂ, ਨਾ ਕੋਈ ਕਿਸੇ ਨੂੰ ਕੁਝ ਵਿਖਾਇਆ ਗਿਆ।
ਜੀ।
ਤੇ ਇਹ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਵੈਸੇ ਤਾਂ ਸੈਂਸਰ ਬੋਰਡ ਦਾ ਰੋਲ ਹੀ ਇਹ ਆ ਕਿ ਕਿਤੇ ਵੀ ਸਿੱਖ ਭਾਵਨਾਵਾਂ ਦੇ ਖਿਲਾਫ ਗੱਲ ਹੁੰਦੀ ਹੈ ਜਾਂ ਕਿਸੇ ਵੀ ਧਾਰਮਿਕ ਭਾਵਨਾਵਾਂ ਦੇ ਖਿਲਾਫ ਗੱਲ ਹੁੰਦੀ ਹੈ, ਉਹਦੇ ਵਿੱਚੋਂ ਜਿਹੜੇ ਉਹ ਰੋਲ ਆ ਜਾਂ ਜਿਹੜੇ ਵਿੱਚ ਉਹਦੇ ਕਿਰਦਾਰ ਆ ਉਹ ਕੱਟੇ ਜਾਂਦੇ ਨੇ, ਭਾਵੇਂ ਕਿਸੇ ਦੀ ਫਿਲਮ ਵੀ ਕੋਈ ਨਾ ਹੋਵੇ।
ਜੀ ਕੱਟੇ ਜੀ, ਕਿਸੇ ਨਵੀਂ ਸੰਬੰਧਤ ਹੋਵੇ ਜੀ।
ਹਾਂਜੀ, ਪਰ ਇਹ ਜਿਹੜਾ ਹੁਣ ਇਹਨਾਂ ਨੇ ਇਸ ਤਰ੍ਹਾਂ ਕੀਤਾ, ਇਹ ਬੜਾ ਮੰਦਭਾਗਾ। ਤਾਂ ਕਰਕੇ ਪੰਜਾਬ 'ਚ ਰੌਲਾ ਪਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਵੀ ਲਿਖਤੀ ਕਿ ਜੇਕਰ ਇਹ ਫਿਲਮ ਪੰਜਾਬ 'ਚ ਰਿਲੀਜ਼ ਹੁੰਦੀ ਹੈ ਤੇ ਇਹਦਾ ਬੜਾ ਮਾੜਾ ਪ੍ਰਭਾਵ ਪਏਗਾ, ਪੰਜਾਬ ਦਾ ਮਾਹੌਲ ਖਰਾਬ ਹੋਏਗਾ।
ਜੀ
ਸੋ ਮੈਨੂੰ ਪਤਾ ਲੱਗਾ ਕਿ ਪੰਜਾਬ ਸਰਕਾਰ ਨੇ ਜਿਹੜੀ ਉਹ ਫਿਲਮ ਤੇ ਰੋਕ ਲਾ ਦਿੱਤੀ ਹੈ।
ਰੋਕ ਲਾ
ਸਾਰੇ ਡੀਸੀ ਦਫ਼ਤਰਾਂ ਨੂੰ ਕਹਿ ਦਿੱਤਾ ਗਿਆ ਕਿ ਤੁਸੀਂ ਜਿਹੜੀ ਹੈ ਪਾਬੰਦੀ ਲਾ ਦਿਓ, ਨਾ ਚੱਲਣ ਦਿਓ ਸਾਰੇ ਸਿਨੇਮਾ ਘਰਾਂ।
ਤੇ ਫਿਲਮ ਤੇ ਪਾਬੰਦੀ ਲਾ ਇੱਕ ਚੰਗੀ ਗੱਲ ਹੈ ਜੀ, ਕਿਉਂਕਿ ਇਹਦੇ ਨਾਲ ਸਿੱਖ ਵਿਰੁੱਧ ਜਿਹੜੇ ਹੈਗੇ ਆ ਕੁਝ ਵੀ ਗਲਤ ਬੰਦੇ ਇਸ ਸਿੱਖ ਦੇ ਨਾਂ ਤੇ ਜਾ ਕੇ ਉੱਥੇ ਦੰਗਾ ਫਸਾਦ ਕਰਕੇ ਕੋਈ ਵੀ ਜਿਹੜਾ ਮਾਹੌਲ ਖਰਾਬ ਕਰ ਸਕਦਾ।
ਹਾਂਜੀ ਹਾਂਜੀ। ਨਹੀਂ ਨਹੀਂ, ਵੇਖੋ, ਭਾਵੇਂ ਕੋਈ ਸਿੱਖ ਦੇ ਭੇਸ 'ਚ ਜਾਵੇ ਤੇ ਭਾਵੇਂ ਕੋਈ ਨਾ ਜਾਵੇ, ਗੱਲ ਵੇਖੋ ਸਿੱਖਾਂ ਦੀ ਜਿਹੜੀ ਅੰਦਰ ਦੀ ਗੱਲ, ਜਿਹੜੇ ਅੰਦਰੋਂ ਠੇਸ ਪਹੁੰਚਦੀ ਜਿਸ ਗੱਲ ਨਾਲ, ਅਸੀਂ ਕਿਉਂ ਚੱਲਣ ਦਿਆਂਗੇ?
ਜੀ ਜੀ,
ਇਸ ਦੇਸ਼ ਵਾਸਤੇ ਸਿੱਖਾਂ ਨੇ ਬਹੁਤ ਕੁਝ ਕੀਤਾ।
ਬਹੁਤ ਕੁਰਬਾਨੀ, ਠੀਕ ਹੈ
ਜੇ ਕੋਈ ਉਹ ਸੰਘਰਸ਼ ਦੀ ਤੁਸੀਂ ਗੱਲ ਕਰਦੇ ਹੋ ਜਾਂ ਸੰਤ ਬਾਬਾ ਜਰਨੈਲ ਸਿੰਘ ਦਾ ਸੰਘਰਸ਼ ਵਿਖਾਉਂਦੇ ਪਏ ਹੋ ਤੁਸੀਂ ਉਹਦੇ ਵਿੱਚ ਤੇ ਉਹਨੂੰ ਨੀਵਾਂ ਕਰਕੇ ਵਿਖਾਉਂਦੇ ਪਏ ਹੋ, ਇਹ ਤਾਂ ਵੇਖੋ ਉਹ ਸੰਘਰਸ਼ ਲੜਿਆ ਕਾਹਦੇ ਵਾਸਤੇ ਗਿਆ?
ਜੀ।
ਉਹ ਸਿੱਖਾਂ ਦੀਆਂ ਹੱਕੀ ਮੰਗਾਂ ਵਾਸਤੇ ਲੜਿਆ ਗਿਆ।
ਜੀ
ਇਸ ਦੇ ਸਿੱਖ ਜਿੰਨਾ ਸਿੱਖ ਪੰਥ ਨੇ ਇਸ ਦੇਸ਼ ਵਿੱਚੋਂ ਮੁਗਲੀਆ ਰਾਜ ਦਾ ਖਾਤਮਾ ਕੀਤਾ।
ਜੀ,
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਖਾਲਸਾ ਪੰਥ ਨੇ ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਪੰਥ ਨੂੰ ਸਜਾਇਆ, ਆਪਣਾ ਸਰਬੰਸ ਲੇਖੇ ਲਾਤਾ ਇਸ ਦੇਸ਼ ਦੀ ਆਜ਼ਾਦੀ ਬਦਲੇ। ਉਸ ਤੋਂ ਬਾਅਦ ਅੰਗਰੇਜ਼ਾਂ ਦਾ ਇੱਥੇ ਰਾਜ ਆਇਆ। ਉਹ ਅੰਗਰੇਜ਼ਾਂ ਦੇ ਰਾਜ ਨੂੰ ਚੱਲਦਾ ਕਰਨ ਵਾਸਤੇ ਸਭ ਤੋਂ ਵੱਧ ਜੇ ਕੁਰਬਾਨੀਆਂ ਕੀਤੀਆਂ ਤੇ ਸਿੱਖਾਂ ਨੇ ਕੀਤੀਆਂ।
ਸਿੱਖਾਂ ਦੀ
ਤੇ ਉਹ ਜਿਹੜਾ ਉਹ ਐਜੀਟੇਸ਼ਨ ਸੀ ਜਾਂ ਜਿਹੜਾ ਉਹ ਵਿਰੋਧ ਸੀ ਜਾਂ ਜਿਹੜੀ ਉਹ ਲਹਿਰ ਸੀ, ਉਹ ਇੱਕ ਇਹ ਸੀ ਕਿ ਸਾਨੂੰ ਜਿਹੜਾ ਤੁਸੀਂ ਆਜ਼ਾਦੀ ਵੇਲੇ ਸਾਡੀਆਂ ਕੁਰਬਾਨੀਆਂ ਕੀਤੀਆਂ, ਸਾਡਾ ਉਹਦਾ ਤੁਸੀਂ ਕੋਈ ਨਾ ਕੋਈ ਮੁੱਲ ਪਾਓ।
ਜੀ ਮੁੱਲ ਪਾਓ। ਬਿਲਕੁਲ। ਵਿਰਕ ਸਾਹਿਬ, ਜਿਹੜੀਆਂ ਸਿੱਖ ਸੰਸਥਾਵਾਂ ਨੇ, ਜਿਹੜਾ ਸੈਂਸਰ ਬੋਰਡ ਆ, ਕੀ ਉਹਨਾਂ ਨੂੰ ਚਾਹੀਦਾ ਨਹੀਂ ਸੀ ਵੀ ਇਹ ਪਿਕਚਰ ਰਿਲੀਜ਼ ਕਰਨ ਤੋਂ ਪਹਿਲਾਂ ਵੀ ਉਹਨਾਂ ਨੂੰ ਇਹ ਵਿਖਾ ਲਈ ਜਾਂਦੀ?
ਉਹੀ ਤਾਂ ਗੱਲ ਹੈ ਨਾ ਜੀ, ਅੱਜ ਕੱਲ੍ਹ ਜਿਹੜੀ ਇਹ ਕੰਗਨਾ ਰਨੌਤ ਹੈ, ਇਹ ਭਾਰਤੀ ਜਨਤਾ ਪਾਰਟੀ ਦੀ ਮੈਂਬਰ ਪਾਰਲੀਮੈਂਟ ਹੈ। ਸੋ ਇਹਦੇ ਵਿੱਚ ਸਿੱਧੇ ਸਿੱਧਾ ਕੇਂਦਰ ਸਰਕਾਰ ਦਾ ਹੱਥ ਹੈ ਇਸ ਫਿਲਮ ਦੀ ਰਿਲੀਜ਼ ਪਿੱਛੇ।
ਜੀ
ਜੇਕਰ ਕੇਂਦਰ ਸਰਕਾਰ ਇਸ ਤਰ੍ਹਾਂ ਦੀ ਗੱਲ ਚਾਹੁੰਦੀ ਤਾਂ ਸੈਂਸਰ ਬੋਰਡ ਨੂੰ ਹੁਕਮ ਕਰ ਸਕਦੀ ਸੀ ਕਿ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਸਿੱਖ ਸੰਸਥਾਵਾਂ ਨੇ ਇਹਦੇ ਤੇ ਇਤਰਾਜ਼ ਲਾਏ ਹੈ, ਭਾਈ ਉਹਨਾਂ ਨੂੰ ਸਾਰਾ ਕੁਝ ਵਿਖਾਇਆ ਜਾਵੇ ਤੇ ਫਿਰ ਫਿਲਮ ਨੂੰ ਰਿਲੀਜ਼ ਕਰਨ ਦਾ ਸਰਟੀਫਿਕੇਟ ਜਾਰੀ ਕੀਤਾ ਜਾਵੇ।
ਜੀ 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 ਜੀ, ਬਿਲਕੁਲ
ਪਰ ਉਹਨਾਂ ਨਹੀਂ ਕੀਤਾ ਇਹੋ ਜਿਹਾ। ਇਹਦੇ ਵਿੱਚ ਇਹ ਸਿੱਧੇ ਤੋਂ ਸਿੱਧਾ ਹੈ ਵੀ ਫਿਰ ਉਹ ਬੀਜੇਪੀ ਚਾਹੁੰਦੀ ਹੈ ਕਿ ਇੱਥੇ ਵਿਵਾਦ ਹੋਵੇ, ਬੀਜੇਪੀ ਚਾਹੁੰਦੀ ਹੈ ਕਿ ਸਿੱਖਾਂ ਦਾ ਜਿਹੜਾ ਟਕਰਾਅ ਹੋਵੇ।
ਵਿਵਾਦ ਹੋ
ਪੰਜਾਬ ਦਾ ਮਾਹੌਲ ਖਰਾਬ ਹੋਵੇ। ਇਸ ਕਰਕੇ ਸੈਂਸਰ ਬੋਰਡ ਜਿਹੜਾ ਉਹਨਾਂ ਦੇ ਅਧੀਨ ਹੈ।
ਜੀ
ਔਰ ਰਾਤ ਮੈਂ ਇੱਕ ਡਿਬੇਟ ਦੇ ਵਿੱਚ ਵੀ ਵੇਖ ਰਿਹਾ ਸੀ ਕਿ ਜਿਹੜੇ ਪੰਜਾਬ ਦੇ ਕੁਝ ਬੀਜੇਪੀ ਦੇ ਸੁਹਿਰਦ ਆਗੂ ਬੋਲ ਰਹੇ ਸਨ ਕਿ ਇਸ ਗੱਲ ਦਾ ਸਾਨੂੰ ਵੀ ਇਤਰਾਜ਼ ਹੈ, ਅਸੀਂ ਉਦੋਂ ਵੀ ਇਤਰਾਜ਼ ਕੀਤਾ ਸੀ। ਉਹ ਕਹਿੰਦੇ ਕਿ ਜਿਹੜੀ ਮਤਲਬ ਸੈਂਸਰ ਬੋਰਡ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਫਿਲਮ ਵਿਖਾ ਦੇਣੀ ਚਾਹੀਦੀ ਸੀ। ਔਰ ਉਹਦੇ 'ਚ ਇੱਕ ਸੈਂਸਰ ਬੋਰਡ ਦਾ ਨੁਮਾਇੰਦਾ ਵੀ, ਸਾਬਕਾ ਨੁਮਾਇੰਦਾ ਬੈਠਾ ਹੋਇਆ ਸੀ, ਉਹਨੇ ਵੀ ਇੱਕ ਗੱਲ ਸੁਣਾਈ ਸੀ ਕਿ ਜਿਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਗੇ ਵੀ ਇੱਕ ਦੋ ਫਿਲਮਾਂ ਤੇ ਇਤਰਾਜ਼ ਪ੍ਰਗਟਾਇਆ ਸੀ ਤੇ ਅਸੀਂ ਉਹ ਫਿਲਮਾਂ ਘੱਟੋ ਘੱਟ 10-10 ਵਾਰੀ ਜਿਹੜੇ ਆ ਫਿਲਮਾਂ ਦੇ ਨਿਰਮਾਤਾ ਉਹਨਾਂ ਨੂੰ ਵੀ ਸੱਦ ਕੇ ਵਿਖਾਈਆਂ, ਪਈ ਇਸ ਚੀਜ਼ ਤੇ ਇਤਰਾਜ਼, ਉਹਨਾਂ ਨੂੰ ਕੱਟੋ, ਇਹਨਾਂ ਨੂੰ ਕੱਟੋ।
ਜੀ ਜੀ ਜੀ
ਇਸ ਕਰਕੇ ਉਹ ਕਹਿੰਦੇ ਵੀ ਉਹ ਜਦੋਂ ਸਾਡੀ ਵੇਲਾ ਸੀ ਤੇ ਅਸੀਂ ਉਹ ਇਤਰਾਜ਼ ਜਿਹੜੇ ਮਤਲਬ ਹੈ ਸੀ, ਉਹ ਫਿਲਮਾਂ ਦੇ ਜਿਹੜੇ ਸੀਨ ਸੀ ਉਹ ਕਟਾ ਕੇ ਤੇ ਫਿਰ ਰਿਲੀਜ਼ ਕੀਤੀਆਂ ਨੇ। ਹੁਣ ਜਿਹੜਾ ਸਰਕਾਰੀ ਤੰਤਰ ਵੇਖੋ, ਭਾਵੇਂ ਅੱਜ ਪੁਸ਼ਟੀ ਗੱਲ ਦੀ ਕਰਦੇ ਨੇ ਕਿ ਅਸੀਂ ਕੱਟ ਦਿੱਤੇ, ਪਰ ਤੁਹਾਨੂੰ ਵਿਖਾਉਣ 'ਚ ਕੀ ਹਰਜ ਸੀ?
ਜੀ
ਤੁਸੀਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝੋ। ਜੇ ਤੁਸੀਂ ਕੱਟ ਵੀ ਦਿੱਤੇ ਆ ਤੇ ਤੁਸੀਂ ਵਿਖਾਓ, ਵਿਖਾਉਂਦੇ ਕਿਉਂ ਨਹੀਂ ਤੇ?
ਜੀ ਬਿਲਕੁਲ
ਇਸ ਤਰ੍ਹਾਂ ਇਹਦਾ ਮਤਲਬ ਇਹ ਆ ਵੀ ਤੁਸੀਂ ਸਾਡੀਆਂ ਸਿੱਖ ਸੰਸਥਾਵਾਂ ਨੂੰ ਕੁਝ ਵੀ ਨਹੀਂ ਸਮਝਦੇ, ਤੁਸੀਂ ਜਿਵੇਂ ਮਰਜ਼ੀ ਸਿੱਖਾਂ ਦਾ ਮਖੌਲ ਉਡਾਈ ਜਾਓ।
ਨਹੀਂ ਸਮਝ।
ਇਸ ਕਰਕੇ ਪੰਜਾਬ ਦੇ ਵਿੱਚ ਅੱਜ ਸੰਗਤ ਦੇ ਰੂਪ 'ਚ ਵੱਡਾ ਰੌਲਾ ਸੀ ਤੇ ਉਹ ਚੰਗੀ ਗੱਲ ਹੋਈ ਕਿ ਪੰਜਾਬ ਸਰਕਾਰ ਨੇ ਉੱਤੇ ਬੈਨ ਲਾ ਦਿੱਤਾ।
ਬਿਲਕੁਲ ਸਾਹਿਬ, ਸੈਂਟਰ ਦੇ ਇੱਕ ਮਿਨਿਸਟਰ ਆ ਹਰਜੀਤ ਸਿੰਘ ਗਰੇਵਾਲ, ਉਹ ਕਹਿੰਦੇ ਜੀ ਸਿੱਖ ਸੰਸਥਾਵਾਂ ਨੂੰ ਅਸੀਂ ਫਿਲਮ ਵਿਖਾ ਵੀ ਗਈ, ਉਹਨਾਂ ਦੇ ਜਿਹੜੇ ਇਤਰਾਜ਼ਯੋਗ ਸੀਨ ਸੀ ਉਹ ਵੀ ਕੱਟ ਦਿੱਤੇ ਗਏ, ਇਹ ਫਿਰ ਵੀ ਜਾਣਬੁੱਝ ਕੇ ਮਤਲਬ ਰੌਲਾ ਪਾ ਰਹੇ।
ਵੇਖੋ, ਹਰਜੀਤ ਸਿੰਘ ਗਰੇਵਾਲ ਸਾਹਿਬ ਨੂੰ ਇਹ ਗੱਲ ਸੋਚਣੀ ਚਾਹੀਦੀ ਹੈ। ਪਹਿਲਾਂ ਤਾਂ ਉਹਨੂੰ ਪੱਖ ਆਪਣਾ ਰੱਖਣ ਲੱਗੇ ਵਿਖਾਉਣਾ ਦੱਸਣਾ ਚਾਹੀਦਾ ਵੀ ਕਿਹੜੀ ਸਿੱਖ ਸੰਸਥਾ ਨੂੰ ਵਿਖਾਈ ਹੈ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਹੈ, ਸਿਰਮੌਰ ਸੰਸਥਾ ਹੈ।
ਸਰਮੌਰ ਸੰਸਥਾ। ਜੀ
ਉਹ ਸੰਸਥਾ ਨੇ ਇਤਰਾਜ਼ ਕੀਤਾ ਤੇ ਤੁਸੀਂ ਉਹ ਸੰਸਥਾ ਨੂੰ ਤਾਂ ਵਿਖਾਇਆ ਹੀ ਕੁਛ ਨਹੀਂ, ਪਤਾ ਨਹੀਂ ਕਿਹੜੀਆਂ ਸਿੱਖ ਸੰਸਥਾਵਾਂ ਨੂੰ ਵਿਖਾਤਾ। ਇੱਥੇ ਹਰਜੀਤ ਸਿੰਘ ਗਰੇਵਾਲ ਜੀ ਦਾ ਜਿਹੜਾ ਬਿਆਨ ਹੈ, ਮੈਂ ਤੁਹਾਨੂੰ ਉਹ ਵੀ ਸਪਸ਼ਟ ਕਰਦਾ। ਹਰਜੀਤ ਸਿੰਘ ਗਰੇਵਾਲ ਦਾ ਜਿਹੜਾ ਬਿਆਨ ਹੈ ਉਹ ਕੀ ਸਪਸ਼ਟ ਕਰਨਾ ਚਾਹੁੰਦੇ ਆ ਕਿ ਜਿਵੇਂ ਉਹਨਾਂ ਦੇ ਅਧੀਨ ਹੋ ਗਈ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਅਧੀਨ ਹੋ ਗਈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਬੋਲੇ ਹੀ ਕੁਝ ਨਹੀਂ।
ਜੀ ਜੀ ਨਹੀਂ
ਹਾਂਜੀ, ਉਹਨਾਂ ਨੇ ਕੋਈ ਇਤਰਾਜ਼ ਜਤਾਇਆ ਹੀ ਨਹੀਂ। ਉਹ ਉਹਨਾਂ ਨੂੰ ਸਾਰਾ ਕੁਝ ਸਮਝੀ ਜਾਂਦੇ ਆ, ਜਿਨ੍ਹਾਂ ਨੇ ਜਤਾਇਆ ਉਹਨਾਂ ਨੂੰ ਪੁੱਛਦੇ ਨਹੀਂ ਪਏ, ਉਹਨਾਂ ਨੂੰ ਵਿਖਾਇਆ ਕੁਝ ਨਹੀਂ। ਇਸ ਕਰਕੇ ਜੇਕਰ ਸੀਨ ਕੱਟੇ ਗਏ ਤੇ ਤੁਹਾਨੂੰ ਵਿਖਾਉਣ 'ਚ ਕੀ ਇਤਰਾਜ਼ ਸੀ?
ਬਿਲਕੁਲ
ਜਿਹੜੀ ਸੰਸਥਾ ਨੇ ਇਤਰਾਜ਼ ਲਾਇਆ ਤੁਸੀਂ ਉਹਨੂੰ ਤਾਂ ਵਿਖਾ ਦਿਓ, ਕਿੱਡੀ ਕੁ ਵੱਡੀ ਗੱਲ ਹੈ।
ਬਿਲਕੁਲ ਜੀ ਉਹਨਾਂ ਦਾ। ਵਿਰਕ ਸਾਹਿਬ, ਜਿਹੜਾ ਸੈਂਸਰ ਬੋਰਡ ਆ, ਸੈਂਸਰ ਬੋਰਡ ਨੂੰ ਪਤਾ ਸੀ ਵੀ ਇੰਨਾ ਇਹ ਫਿਲਮ ਪਿੱਛੇ ਰੌਲਾ ਰੱਪਾ ਹੈ, ਇਹ ਕੰਗਨਾ ਰਨੌਤ ਪਿੱਛੇ ਰੌਲਾ ਰੱਪਾ, ਕਿਉਂਕਿ ਜਿਹੜੀ ਫਿਲਮ ਬਣੀ ਉਹਦੇ 'ਚ ਕਈ ਸੀ, ਇਹਨਾਂ ਨੇ ਪਤਾ ਹੋਣ ਦੇ ਬਾਵਜੂਦ ਵੀ ਫਿਰ ਵੀ ਮੂਵੀ ਜਿਹੜੀ ਰਿਲੀਜ਼ ਕੀਤੀ ਹੈ ਜੀ।
ਉਹ ਬਸ ਉਹ ਦਬਾਅ ਹੈ ਨਾ ਸਰਕਾਰ ਦਾ। ਗੱਲ ਸਪਸ਼ਟ ਹੈ, ਕੰਗਨਾ ਰਨੌਤ ਬੀਜੇਪੀ ਦੀ ਮੈਂਬਰ ਪਾਰਲੀਮੈਂਟ ਹੈ, ਦਬਾਅ ਕਰ ਦਿਓ।
ਅਸਲੀਅਤ ਵਿੱਚ ਇਹਨਾਂ ਲੋਕਾਂ ਦਾ ਇੱਕੋ ਹੀ ਪ੍ਰਾਪੇਗੰਡਾ ਰਹਿ ਗਿਆ ਕਿ ਸਿੱਖਾਂ ਨੂੰ ਨੀਵੇਂ ਪਾਓ। ਆ ਤੁਸੀਂ ਇੱਕ ਰਾਹੁਲ ਗਾਂਧੀ ਨੇ ਹੁਣ ਬਿਆਨ ਦਿੱਤਾ, ਉਹ ਕਹਿੰਦਾ ਹੈ ਕਿ ਮੋਹਨ ਭਾਗਵਤ ਕਹਿ ਰਿਹਾ ਹੈ ਕਿ ਜਿਹੜੀ ਦੇਸ਼ ਨੂੰ ਆਜ਼ਾਦੀ ਰਾਮ ਮੰਦਿਰ ਬਣਨ ਤੋਂ ਬਾਅਦ ਮਿਲੀ ਹੈ।
ਬਾਅਦ ਮਿਲੀ ਹੈ।
ਵੇਖੋ, ਇਹ ਗੱਲ ਜੇ ਵੇਖਿਆ ਜਾਵੇ, ਚਲੋ ਰਾਮ ਜੀ ਦਾ ਅਸੀਂ ਸਾਰੇ ਧਰਮਾਂ ਸਤਿਕਾਰ ਕਰਦੇ ਹਾਂ, ਪਰ ਉਹ ਕੀ ਗੱਲ ਮੋਹਨ ਭਾਗਵਤ ਜਿਨ੍ਹਾਂ ਲੋਕਾਂ ਨੇ ਖੂਨ ਡੋਲਿਆ ਹੈ ਦੇਸ਼ ਦੀ ਆਜ਼ਾਦੀ ਬਦਲੇ, ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ, ਫਿਰ ਉਹਨਾਂ ਦਾ ਨਿਰਾਦਰ ਨਹੀਂ ਕਰ ਰਹੇ?
ਸਤਿਕਾਰ ਕਰ ਜੀ, ਕੁਰਬਾਨੀ
ਸ਼ਰੇਆਮ ਨਿਰਾਦਰ ਕਰ ਰਹੇ ਨੇ।
ਬਿਲਕੁਲ
ਨਹੀਂ ਦਿਸਦਾ ਜੀ। ਦਰਅਸਲ ਬਹੁ ਗਿਣਤੀ ਲੋਕਾਂ ਦੀਆਂ ਵੋਟਾਂ ਲੈਣ ਵਾਸਤੇ ਇਹ ਲੋਕ ਘੱਟ ਗਿਣਤੀਆਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਆ ਤੇ ਉਹਨਾਂ ਨੂੰ ਬਦਨਾਮ ਕਰਕੇ ਰੱਖਣਾ ਚਾਹੁੰਦੇ ਆ, ਹੋਰ ਕੋਈ ਇਹਦੇ 'ਚ ਗੱਲ ਨਹੀਂ ਹੈਗੀ।
ਦਬਾ ਕੇ ਰੱਖਣਾ ਚਾਹੀਦਾ ਜੀ।
ਔਰ ਵੇਖੋ, ਹੁਣ ਤੱਕ ਇੱਕ ਵੱਡੀ ਮੰਗ ਸੀ ਕਿ ਘੱਟੋ ਘੱਟ ਕੋਈ ਵੀ ਫਿਲਮ ਕਿਸੇ ਧਰਮ ਦੇ ਆਧਾਰ ਤੇ ਬਣਦੀ ਹੈ, ਉਹਨਾਂ ਦੀਆਂ ਜਿਹੜੀਆਂ ਮੇਨ ਸੰਸਥਾਵਾਂ ਨੇ ਉਹਨਾਂ ਦੇ ਵਿੱਚੋਂ ਇੱਕ ਇੱਕ ਜਿਹੜਾ ਕੋਈ ਬੰਦਾ ਸੈਂਸਰ ਬੋਰਡ 'ਚ ਮੈਂਬਰ ਲੈਣਾ ਚਾਹੀਦਾ।
ਜੀ
ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਮੁੱਖ ਸੰਸਥਾ ਹੈ, ਤੁਸੀਂ ਭਾਈ ਉਹਦਾ ਇੱਕ ਮੈਂਬਰ ਰੱਖੋ ਵਿੱਚ। ਜਦੋਂ ਕੋਈ ਧਾਰਮਿਕ ਵਿਸ਼ਾ ਸਾਡੇ ਸਿੱਖ ਇਤਿਹਾਸ ਦੇ ਵਿਸ਼ੇ ਤੇ ਗੱਲ ਹੁੰਦੀ ਹੈ, ਉਹਨੂੰ ਵਿਖਾ ਦਿਓ, ਕੋਈ ਬੁੱਧੀਜੀਵੀ ਲੈ ਲਓ ਸਾਡਾ।
ਜੀ
ਪਰ ਵਿਖਾਉਂਦੇ ਕਿਹਨੂੰ ਨਹੀਂ? ਤੁਸੀਂ ਆਪ ਜਿਹੜੇ ਬੁੱਧੀਜੀਵੀ ਤਿਆਰ ਕੀਤੇ ਹੈ, ਜਿਹੜੀਆਂ ਤੁਹਾਡੀਆਂ ਹੁਣ ਤੁਹਾਡੇ ਅਧੀਨ ਆ ਚੁੱਕੀ ਹੈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੇ ਬੋਲੇ ਹੀ ਨਹੀਂ, ਗੂੰਗੇ ਹੀ ਹੋ ਗਏ। ਤੁਸੀਂ ਉਹਨਾਂ ਦੀ ਆਵਾਜ਼ ਸੁਣੀ ਹੈ ਕਿਸੇ ਦੀ?
ਜੀ, ਕਿਸੇ ਦੀ ਨਹੀਂ,
ਪਰ ਇਹ ਹੀ ਹੈ ਵੀ ਸੈਂਸਰ ਬੋਰਡ ਹੁੰਦਾ ਸਰਕਾਰ ਦਾ, ਤੇ ਸਰਕਾਰ ਜੋ ਮਰਜ਼ੀ ਫਿਰ ਕਰੀ ਜਾਵੇ, ਚਲਾਈ ਜਾਂਦੀ।
ਜਿਵੇਂ ਮਰਜ਼ੀ ਉਹਨੂੰ ਮਤਲਬ ਚਲਾ ਸਕਦੀ ਹੈ।
ਹਾਂ, ਬਸ ਆਹੀ ਕਰਨਾ, ਹੋਰ ਕੋਈ ਕਰ।
ਤੇ ਵਿਰਕ ਸਾਹਿਬ, ਇਹ ਹੁਣ ਜਿਹੜਾ ਸਿੱਖ ਸੰਗਤਾਂ ਨੇ ਇਹਦਾ ਪੰਜਾਬ ਦੇ ਵਿੱਚ ਰੱਜ ਕੇ ਵਿਰੋਧ ਕੀਤਾ, ਤੇ ਪਿੱਛੇ ਜੇ ਤੁਸੀਂ ਇੱਕ ਸਿਨੇਮਾ ਮਾਲਕ ਨੂੰ ਮਿਲੇ ਵੀ ਸੀ ਤੇ ਬੜੀ ਉਹਨੇ ਤੁਹਾਡੀ ਰਿਸਪੈਕਟ ਕੀਤੀ ਤੇ ਉਹਨਾਂ ਨੇ ਕਿਹਾ ਸੀ ਕਿ ਵੀ ਮੈਂ ਜਿਹੜੀ ਇਹ ਫਿਲਮ ਹੈ ਮੈਂ ਆਪਦੇ ਸਿਨੇਮੇ 'ਚ ਨਹੀਂ ਚਲਾਵਾਂਗਾ।
ਹਾਂਜੀ ਜੀ ਜੀ,
ਕਿ ਉਹ ਇਸ ਬੰਦਾ ਇਸ ਗੱਲ ਤੇ ਬਰਕਰਾਰ ਹੈ?
ਬਿਲਕੁਲ ਬਿਲਕੁਲ, ਉਹ ਆਪਣੇ ਫਿਰੋਜ਼ਪੁਰ ਦਾ ਹੀ ਹੈ।
ਜੀ।
ਉਹਨੇ ਬਹੁਤ ਵੱਡੀ ਗੱਲ ਕੀਤੀ ਸੀ ਕਿ ਮੈਂ ਕੋਈ ਫਿਲਮ ਵੀ ਕੰਗਨਾ ਰਨੌਤ ਦੀ ਨਹੀਂ ਚਲਾਵਾਂਗਾ, ਕੱਲੀ ਇਹ ਨਹੀਂ, ਉਹਨੇ ਕਿਹਾ ਸੀ ਮੈਂ ਕੋਈ ਫਿਲਮ ਵੀ ਨਹੀਂ ਚਲਾਵਾਂਗਾ।
ਅੱਛਾ ਜੀ।
ਸੋ ਉਹਦਾ ਅਸੀਂ ਸਨਮਾਨ ਵੀ ਕੀਤਾ ਸੀ।
ਜੀ
ਸੋ ਇਸ ਤਰ੍ਹਾਂ ਦੇ ਜਿਹੜੇ ਸਾਡੇ ਪੰਜਾਬ ਦਾ ਭਾਈਚਾਰਾ ਨਾ ਜੀ, ਉਹ ਬੜਾ ਸੁਹਿਰਦ ਹੈ।
ਜੀ।
ਸਾਰੇ ਲੋਕ ਸੋਚਦੇ ਆ ਕਿ ਅਸੀਂ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਨਹੀਂ ਕਰਨਾ।
ਚਲੋ ਵਿਰਕ ਸਾਹਿਬ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।